Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ, ਪੂਰੇ ਪੰਜਾਬ ਦੇ ਇਹਨਾਂ ਬਿਜਲੀ ਖਪਤਕਾਰਾਂ ਲਈ ਵੱਡੀ ਖਬਰ, ਕੱਟੇ ਜਾਣਗੇ ਬਿਜਲੀ ਕਨੈਕਸ਼ਨ। ਲੋਕ ਸਭਾ ਚੋਣਾਂ ਨੂੰ ਲੈ ਕੇ ਆਪ ਨੇ ਖਿੱਚੀ ਤਿਆਰੀ, ਸੀਐਮ bhagwant mann ਨੇ ਮੰਤਰੀਆਂ ਅਤੇ ਵਿਧਾਇਕਾਂ ਨਾਲ ਕੀਤੀ ਮੀਟਿੰਗ। ਪੰਜਾਬ ਦੇ ਲੋਕਾਂ ਲਈ ਵੱਡੀ ਖੁਸ਼ਖਬਰੀ, ਬੰਦ ਹੋਇਆ ਪੰਜਾਬ ਦਾ ਇਹ ਮਹਿੰਗਾ ਟੋਲ ਪਲਾਜ਼ਾ। ਕਿਸਾਨਾਂ ਲਈ ਪਾਵਰਕੌਮ ਦਾ ਵੱਡਾ ਫੈਸਲਾ, ਕਣਕਾਂ ਨੂੰ ਅੱਗ ਲੱਗਣ ਤੋਂ ਬਚਾਉਣ ਲਈ ਨੰਬਰ ਕੀਤੇ ਜਾਰੀ। ਭਾਜਪਾ ਨਾਲ ਗੱਠਜੋੜ ਬਾਰੇ ਸੁਖਬੀਰ ਬਾਦਲ ਦਾ ਵੱਡਾ ਬਿਆਨ, ਕਿਹਾ ਅਕਾਲੀ ਦਲ ਲਈ ਸੱਤਾ ਤੋਂ ਬਿਨਾਂ ਪੰਜਾਬ ਰੱਖਦਾ ਮਾਇਨੇ। ਪੰਜਾਬ ਦੇ ਮੌਸਮ ਬਾਰੇ ਵੱਡੀ ਖਬਰ, ਆਉਣ ਵਾਲੇ ਦਿਨਾਂ ਲਈ ਮੌਸਮ ਵਿਭਾਗ ਦੀ ਵੱਡੀ ਭਵਿੱਖਬਾਣੀ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਸਰਕਾਰ ਦਾ ਵੱਡਾ ਫੈਸਲਾ, 1 ਜੂਨ ਨੂੰ ਛੁੱਟੀ ਦਾ ਕੀਤਾ ਐਲਾਨ। ਕਿਸਾਨਾਂ ਦੀ ਪੰਜਾਬ ਸਰਕਾਰ ਨੂੰ ਚੇਤਾਵਨੀ, 9 ਤਰੀਕ ਲਈ ਕਰਤਾ ਇਹ ਐਲਾਨ। ਪੰਜਾਬ ਵਿੱਚ ਬਿਜਲੀ ਦਾ ਬਿੱਲ ਨਾ ਭਰਨ ਵਾਲੇ ਲੋਕਾਂ ਤੇ ਲਗਾਤਾਰ ਪਾਵਰਕੌਮ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਪਾਵਰਕੌਮ ਵਿਭਾਗ ਵੱਲੋਂ ਬਿਜਲੀ ਦੇ ਬਕਾਇਆ ਬਿੱਲਾਂ ਦੀ ਰਿਕਵਰੀ ਲਈ ਚਲਾਈ ਗਈ ਮੁਹਿੰਮ ਤਹਿਤ ਡਿਫਾਲਟਰ ਖਪਤਕਾਰਾਂ ਦੇ ਬਿਜਲੀ ਕਨੈਕਸ਼ਨ ਕੱਟਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਅਤੇ ਪਿਛਲੇ ਦਿਨੀ ਪਾਵਰਕੌਮ ਦੀ ਟੀਮ ਵੱਲੋਂ 200 ਤੋਂ ਵੱਧ ਡਿਫਾਲਟਰਾਂ ਦੇ ਬਿਜਲੀ ਕਨੈਕਸ਼ਨ ਕੱਟਦੇ ਹੋਏ ਬਕਾਇਆ ਖੜੇ ਬਿੱਲਾਂ ਵਿੱਚੋਂ 5 ਕਰੋੜ ਰੁਪਏ ਦੀ ਰਿਕਵਰੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਟੀਮ ਵੱਲੋਂ ਬਿਜਲੀ ਵਿਭਾਗ ਦੇ ਡਿਫਾਲਟਰ ਖਪਤਕਾਰਾਂ ਦੇ ਨਾਲ ਲਗਾਤਾਰ ਬੈਠਕਾਂ ਕੀਤੀਆਂ ਜਾ ਰਹੀਆਂ ਹਨ ਤਾਂ ਕਿ ਪਿਛਲੇ ਲੰਬੇ ਸਮੇਂ ਤੋਂ ਬਕਾਇਆ ਖੜੇ ਬਿਜਲੀ ਬਿੱਲਾਂ ਦੀ ਰਿਕਵਰੀ ਕਰਕੇ ਰਕਮ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾਈ ਜਾ ਸਕੇ, ਜਿਸ ਦੇ ਬਹੁਤ ਵਧੀਆ ਨਤੀਜੇ ਸਾਹਮਣੇ ਆਏ ਹਨ। ਇਸ ਦੇ ਨਾਲ ਹੀ ਉਹਨਾਂ ਨੇ ਡਿਫਾਲਟਰ ਖਪਤਕਾਰਾਂ ਨੂੰ ਬਿਜਲੀ ਦੇ ਬਕਾਇਆ ਖੜੇ ਬਿੱਲਾਂ ਦੀ ਰਕਮ 31 ਮਾਰਚ ਤੋਂ ਪਹਿਲਾਂ ਜਮ੍ਹਾਂ ਕਰਵਾਉਣ ਦੀ ਨਸੀਹਤ ਦਿੱਤੀ ਸੀ ਤਾਂ ਕਿ ਬਾਅਦ ਵਿੱਚ ਸੰਬੰਧਿਤ ਖਪਤਕਾਰਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਉਹਨਾਂ ਕਿਹਾ ਕਿ ਭਵਿੱਖ ਦੇ ਦਿਨਾਂ ਵਿੱਚ ਵਿਭਾਗ ਵੱਲੋਂ ਡਿਫਾਲਟਰ ਖਪਤਕਾਰਾਂ ਖਿਲਾਫ ਕਾਰਵਾਈ ਕਰਦੇ ਹੋਏ ਬਿਜਲੀ ਦੇ ਬਕਾਇਆ ਖੜੇ ਬਿੱਲਾਂ ਦੀ ਬਣਦੀ ਰਕਮ ਵਸੂਲਣ ਸਮੇਤ ਭਾਰੀ ਜੁਰਮਾਨਾ ਲਗਾਉਣ ਦੀ ਸੰਭਾਵਿਤ ਰਣਨੀਤੀ ਵੀ ਅਪਣਾਈ ਜਾ ਸਕਦੀ ਹੈ ਅਤੇ ਇਸ ਦੇ ਨਾਲ ਹੀ ਬਿਜਲੀ ਕਨੈਕਸ਼ਨ ਵੀ ਕੱਟੇ ਜਾ ਸਕਦੇ ਹਨ। ਲੋਕ ਸਭਾ ਚੋਣਾਂ ਦੀ ਲੜਾਈ ਜਿੱਤਣ ਲਈ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਖੁਦ ਕਮਾਨ ਸੰਭਾਲ ਲਈ ਹੈ ਅਤੇ ਹੁਣ ਮੁੱਖ ਮੰਤਰੀ bhagwant mann ਦੀ ਰਿਹਾਇਸ਼ ਤੇ ਸੰਗਰੂਰ ਲੋਕ ਸਭਾ ਹਲਕੇ ਲਈ ਰਣਨੀਤੀ ਬਣਾਈ ਗਈ ਹੈ। ਮੀਟਿੰਗ ਵਿੱਚ ਕੈਬਨਿਟ ਮੰਤਰੀ ਅਤੇ ਪਾਰਟੀ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ, ਮੰਤਰੀ ਅਮਨ ਅਰੋੜਾ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਜ਼ਿਲ੍ਹੇ ਦੇ 9 ਵਿਧਾਨ ਸਭਾ ਹਲਕਿਆਂ ਦੇ ਵਿਧਾਇਕ ਹਾਜ਼ਰ ਸਨ। ਮੀਟਿੰਗ ਤੋਂ ਬਾਅਦ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਪਸ਼ਟ ਕਰਦਿਆਂ ਕਿਹਾ ਕਿ ਮੀਟਿੰਗ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਪਾਰਟੀ ਵੱਲੋਂ ਪਿਛਲੇ 2 ਸਾਲਾਂ ਵਿੱਚ ਜੋ ਵੀ ਕੰਮ ਕੀਤਾ ਗਿਆ ਹੈ ਉਸ ਨੂੰ ਆਮ ਲੋਕਾਂ ਵਿੱਚ ਲਿਜਾਇਆ ਜਾਵੇਗਾ। ਉਹਨਾਂ ਦਾਅਵਾ ਕੀਤਾ ਕਿ ਪਾਰਟੀ ਨੇ 5 ਵਿੱਚੋਂ 4 ਗਰੰਟੀਆਂ ਪੂਰੀਆਂ ਕੀਤੀਆਂ ਹਨ। ਇਸ ਦੇ ਨਾਲ ਹੀ ਜੋ ਕੰਮ 70 ਸਾਲਾਂ ਵਿੱਚ ਨਹੀਂ ਹੋਏ ਉਹਨਾਂ ਦੀ ਪਾਰਟੀ ਨੇ 2 ਸਾਲਾਂ ਵਿੱਚ ਪੂਰਾ ਕਰ ਦਿੱਤਾ ਹੈ। ਸਾਨੂੰ ਭਰੋਸਾ ਹੈ ਕਿ ਪਾਰਟੀ 13-0 ਨਾਲ ਚੋਣਾਂ ਜਿੱਤੇਗੀ। ਜਦੋਂ ਹਰਪਾਲ ਸਿੰਘ ਚੀਮਾ ਤੋਂ ਪੁੱਛਿਆ ਗਿਆ ਕਿ ਭਾਜਪਾ ਦਾ ਧਿਆਨ ਵੀ ਪੰਜਾਬ ਵੱਲ ਹੋ ਗਿਆ ਹੈ, ਪਾਰਟੀ ਸਾਰੀਆਂ ਸੀਟਾਂ ਜਿੱਤਣ ਲਈ ਰਣਨੀਤੀ ਬਣਾ ਰਹੀ ਹੈ, ਇਸ ਤੇ ਉਹਨਾਂ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਵੀ ਭਾਜਪਾ ਤੇ ਫੋਕਸ ਕੀਤਾ ਹੋਇਆ ਹੈ। ਇਹਨਾਂ ਚੋਣਾਂ ਵਿੱਚ ਲੋਕ ਉਹਨਾਂ ਨੂੰ ਸਬਕ ਸਿਖਾਉਣਗੇ। ਸੂਬੇ ਦੇ ਲੋਕ 3 ਖੇਤੀ ਕਾਨੂੰਨਾਂ ਬਾਰੇ ਜਾਣਦੇ ਹਨ। ਇਸ ਦੇ ਨਾਲ ਹੀ ਇਹਨਾਂ ਕਾਨੂੰਨਾਂ ਨੂੰ ਵਾਪਸ ਕਰਵਾਉਣ ਲਈ ਸੰਘਰਸ਼ ਵਿੱਚ 750 ਕਿਸਾਨਾਂ ਨੇ ਆਪਣੀ ਜਾਨ ਗਵਾਈ ਸੀ ਅਤੇ ਭਾਰਤੀ ਜਨਤਾ ਪਾਰਟੀ ਪੰਜਾਬ ਨਾਲ ਵਿਤਕਰਾ ਕਰਦੀ ਰਹੀ ਹੈ। ਪੰਜਾਬ ਦੇ ਸਾਰੇ ਫੰਡ ਰੋਕ ਦਿੱਤੇ ਗਏ ਹਨ। ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨੂੰ ਖੁਸ਼ਖਬਰੀ ਦਿੱਤੀ ਗਈ ਹੈ। ਪਿਛਲੇ 15 ਸਾਲਾਂ ਤੋਂ ਬਰਨਾਲਾ ਲੁਧਿਆਣਾ ਰੋਡ ਤੇ ਜੋ ਟੋਲ ਟੈਕਸ ਲੱਗਦਾ ਸੀ, ਉਸ ਨੂੰ ਫ੍ਰੀ ਕਰ ਦਿੱਤਾ ਗਿਆ ਹੈ। ਹੁਣ ਜੋ ਵੀ ਵਹੀਕਲ ਇਸ ਰੋਡ ਉੱਪਰੋਂ ਲੰਘਣਗੇ ਤਾਂ ਲੋਕਾਂ ਨੂੰ ਉੱਥੇ ਟੋਲ ਨਹੀਂ ਦੇਣਾ ਪਵੇਗਾ। ਜ਼ਿਕਰਯੋਗ ਹੈ ਕਿ ਮਹਿਲ ਕਲਾਂ ਵਾਲਾ ਟੋਲ ਪਲਾਜ਼ਾ ਪਿਛਲੇ 15 ਸਾਲਾਂ ਤੋਂ ਲਗਾਤਾਰ ਚੱਲ ਰਿਹਾ ਸੀ। ਇੱਥੋਂ ਰੋਜ਼ਾਨਾ 10,000 ਦੇ ਕਰੀਬ ਵਹੀਕਲ ਰੋਜ਼ ਲੰਘਦੇ ਸਨ ਅਤੇ ਰੋਜ਼ਾਨਾ ਇਸ ਟੋਲ ਪਲਾਜ਼ਾ ਤੇ ਵਹੀਕਲਾਂ ਤੋਂ ਕਰੀਬ 5 ਲੱਖ ਰੁਪਏ ਇਕੱਠੇ ਹੁੰਦੇ ਸਨ। ਪੰਜਾਬ ਸਰਕਾਰ ਨੇ ਇਹ ਟੋਲ ਬੰਦ ਕਰਨ ਦੇ ਹੁਕਮ ਦਿੱਤੇ ਸਨ। ਇਸ ਸੰਬੰਧੀ ਲੋਕਾਂ 'ਚ ਬਹੁਤ ਖੁਸ਼ੀ ਵਾਲਾ ਮਾਹੌਲ ਦੇਖਣ ਨੂੰ ਮਿਲਿਆ ਹੈ। ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਵੱਲੋਂ ਕਣਕ ਦੀ ਫਸਲ ਨੂੰ ਅੱਗ ਲੱਗਣ ਤੋਂ ਬਚਾਉਣ ਲਈ ਵਿਸ਼ੇਸ਼ ਕੰਟਰੋਲ ਰੂਮ ਦੀ ਸਥਾਪਨਾ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ Jaswinder Singh, deputy chief engineer Powercom Gurdaspur ਨੇ ਦੱਸਿਆ ਹੈ ਕਿ ਬਿਜਲੀ ਦੀਆਂ ਢਿੱਲੀਆਂ ਨੀਵੀਆਂ ਤਾਰਾਂ ਅਤੇ ਜੀਓ ਸਵਿੱਚਾਂ ਆਦਿ ਤੋਂ ਸਪਾਰਕਿੰਗ ਨਾਲ ਕਣਕ ਦੀ ਫਸਲ ਨੂੰ ਅੱਗ ਲੱਗਣ ਤੋਂ ਬਚਾਉਣ ਲਈ ਸੂਚਨਾ ਤੁਰੰਤ ਪਾਵਰਕੌਮ ਦੇ ਨੇੜੇ ਦੇ ਉਪ ਮੰਡਲ ਦਫ਼ਤਰ, ਸ਼ਿਕਾਇਤ ਘਰ ਦੇ ਨਾਲ ਨਾਲ ਕੰਟਰੋਲ ਰੂਮਾਂ ਦੇ ਨੰਬਰਾਂ 96461 06835, 96461 06836 ਜਾਂ 1912 ਉੱਪਰ ਦਿੱਤੀ ਜਾ ਸਕਦੀ ਹੈ, ਤਾਂ ਜੋ ਇਹਨਾਂ ਬਿਜਲੀ ਦੀਆਂ ਲਾਈਨਾਂ ਤਾਰਾਂ ਦੀ ਸਮੇਂ ਸਿਰ ਦਰੁਸਤੀ ਕੀਤੀ ਜਾ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਕੱਟੀ ਹੋਈ ਕਣਕ ਬਿਜਲੀ ਦੀਆਂ ਤਾਰਾਂ ਦੇ ਹੇਠਾਂ ਜਾਂ ਟਰਾਂਸਫਾਰਮਰ ਅਤੇ ਜੀਓ ਸਵਿੱਚਾਂ ਦੇ ਨਜ਼ਦੀਕ ਨਾ ਰੱਖੀ ਜਾਵੇ। ਟਰਾਂਸਫਾਰਮਰ ਦੇ ਆਲੇ ਦੁਆਲੇ ਦੀ ਇੱਕ ਮਰਲਾ ਕਣਕ ਪਹਿਲਾਂ ਹੀ ਕੱਟ ਲਈ ਜਾਵੇ। ਭਾਜਪਾ ਨਾਲ ਗੱਠਜੋੜ ਤੇ ਸਹਿਮਤੀ ਨਾ ਬਣਨ ਮਗਰੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਫਿਰ ਪੰਥਕ ਏਜੰਡੇ ਤੇ ਜ਼ੋਰ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਨੇ ਇੱਕ ਅੰਗਰੇਜ਼ੀ ਅਖਬਾਰ ਨੂੰ ਦਿੱਤੇ ਇੰਟਰਵਿਊ ਵਿੱਚ ਕਿਹਾ ਕਿ ਸਾਰੀਆਂ ਪਾਰਟੀਆਂ ਦੇ ਉਲਟ ਸਾਡੀ ਤਰਜੀਹ ਪੰਜਾਬ ਹੈ ਅਤੇ ਅਸੀਂ ਸੂਬੇ ਲਈ ਹਮੇਸ਼ਾ ਲੜਦੇ ਰਹਾਂਗੇ, ਫਿਰ ਭਾਵੇਂ ਜਿੱਤੀਏ ਜਾਂ ਨਾ ਜਿੱਤੀਏ। ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਹੈ। ਜੇਕਰ ਸਾਡੀ ਪਾਰਟੀ ਨੰਬਰਾਂ ਦੀ ਖੇਡ 'ਚ ਹੁੰਦੀ ਤਾਂ ਮੇਰੇ ਪਿਤਾ ਪ੍ਰਕਾਸ਼ ਸਿੰਘ ਬਾਦਲ ਸਮੇਤ ਪਾਰਟੀ ਦੇ ਬਾਕੀ ਆਗੂ ਜੇਲ੍ਹਾਂ ਵਿੱਚ ਨਾ ਜਾਂਦੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੀ ਸ਼ਾਨ ਅਤੇ ਹਿੱਤਾਂ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ। ਉਹਨਾਂ ਨੇ ਕਿਹਾ ਕਿ ਸਾਡੀ ਪਾਰਟੀ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰਦੀ ਹੈ, ਜੋ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ। ਅਸੀਂ ਚਾਹੁੰਦੇ ਹਾਂ ਕਿ ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਕੀਤੇ ਜਾਣ। 2021 ਦੇ ਅੰਦੋਲਨ ਦੌਰਾਨ ਕਿਸਾਨਾਂ ਖਿਲਾਫ ਦਰਜ ਅਪਰਾਧਿਕ ਕੇਸ ਵਾਪਸ ਲਏ ਜਾਣ। ਜਦੋਂ ਸੁਖਬੀਰ ਬਾਦਲ ਨੂੰ ਪੁੱਛਿਆ ਗਿਆ ਕਿ ਅਕਾਲੀ ਦਲ ਦੀਆਂ ਸ਼ਰਤਾਂ ਤੇ ਭਾਜਪਾ ਗੱਠਜੋੜ ਲਈ ਤਿਆਰ ਕਿਉਂ ਨਹੀਂ ਹੋਈ, ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਮੈਂ ਇਸ ਦਾ ਜਵਾਬ ਨਹੀਂ ਦੇ ਸਕਦਾ, ਸਗੋਂ ਭਾਜਪਾ ਨੇ ਇਸ ਦਾ ਜਵਾਬ ਦੇਣਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਨਤੀਜੇ ਆਉਣ ਤੇ ਲੋਕਾਂ ਨੂੰ ਖੁਦ ਭਾਜਪਾ ਦੀ ਕਾਰਗੁਜ਼ਾਰੀ ਦਾ ਪਤਾ ਲੱਗ ਜਾਵੇਗਾ। ਪੰਜਾਬ 'ਚ ਇਸ ਵਾਰ ਮਾਰਚ ਦਾ ਮਹੀਨਾ ਪਿਛਲੇ 13 ਸਾਲਾਂ ਦੇ ਰਿਕਾਰਡ ਵਿੱਚ ਕਾਫੀ ਠੰਡਾ ਬੀਤਿਆ ਹੈ। ਹਾਲਾਂਕਿ ਗਰਮੀ ਦੇ ਮਹੀਨੇ ਦੀ ਸ਼ੁਰੂਆਤ ਮਾਰਚ ਤੋਂ ਸ਼ੁਰੂ ਹੋ ਚੁੱਕੀ ਹੈ। ਮੌਸਮ ਵਿਭਾਗ ਅਨੁਸਾਰ ਪਿਛਲੇ 13 ਸਾਲਾਂ 'ਚ ਇਸ ਵਾਰ ਦਿਨ ਦਾ ਤਾਪਮਾਨ ਔਸਤ ਸਾਰੇ ਜ਼ਿਲ੍ਹਿਆਂ ਵਿੱਚ 27-28 ਡਿਗਰੀ ਤੱਕ ਹੀ ਦਰਜ ਹੋਇਆ ਹੈ, ਜੋ ਪਿਛਲੇ 13 ਸਾਲ ਦੇ ਰਿਕਾਰਡ ਵਿੱਚ ਸਭ ਤੋਂ ਘੱਟ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਕਿਹਾ ਕਿ ਪੰਜਾਬ ਵਿੱਚ ਨਵਾਂ ਵੈਸਟਰਨ ਡਿਸਟਰਬੈਂਸ ਸ਼ੁਰੂਆਤੀ ਦਿਨਾਂ ਵਿੱਚ ਦੇਖਣ ਨੂੰ ਮਿਲੇਗਾ। ਉਹਨਾਂ ਨੇ ਕਿਹਾ ਕਿ 5 ਅਪ੍ਰੈਲ ਤੱਕ ਬੱਦਲ ਛਾਏ ਰਹਿਣਗੇ, ਮੌਸਮ 'ਚ ਹਲਕਾ ਬਦਲਾਅ ਆ ਸਕਦਾ ਹੈ। ਉੱਥੇ ਹੀ ਹਿਮਾਚਲ 'ਚ 5 ਅਪ੍ਰੈਲ ਤੱਕ ਮੀਂਹ ਬਰਫ਼ਬਾਰੀ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਸੂਬੇ ਵਿਖੇ 1 ਜੂਨ 2024 ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਸਰਕਾਰ ਵੱਲੋਂ ਸੂਬੇ ਵਿਖੇ ਸਥਿਤ ਸਰਕਾਰੀ ਦਫ਼ਤਰਾਂ, ਬੋਰਡਾਂ, ਕਾਰਪੋਰੇਸ਼ਨਾਂ, ਵਿੱਦਿਅਕ ਅਦਾਰਿਆਂ ਵਿੱਚ 1 ਜੂਨ ਨੂੰ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। 1 ਜੂਨ ਦੀ ਛੁੱਟੀ ਗਜ਼ਟਿਡ ਹੋਵੇਗੀ। ਇਹ ਛੁੱਟੀ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ 1881 ਅਧੀਨ ਐਲਾਨੀ ਗਈ ਹੈ। ਸਰਕਾਰੀ ਬੁਲਾਰੇ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਵੋਟ ਪਾਉਣ ਲਈ ਲੋਕ ਪ੍ਰਤੀਨਿਧਤਾ ਐਕਟ 1951 ਦੀ ਧਾਰਾ 135B(1) ਤਹਿਤ 1 ਜੂਨ ਨੂੰ ਪੇਡ ਛੁੱਟੀ ਰਹੇਗੀ। ਇਹ ਛੁੱਟੀ ਕਿਸੇ ਵੀ ਬਿਜ਼ਨਸ, ਵਪਾਰ, ਉਦਯੋਗ ਜਾਂ ਕਿਸੇ ਵੀ ਹੋਰ ਸੰਸਥਾ ਵਿੱਚ ਕੰਮ ਕਰਦੇ ਸਾਰੇ ਕਰਮਚਾਰੀਆਂ ਲਈ ਐਲਾਨੀ ਗਈ ਹੈ। ਪ੍ਰੈਸ ਕਾਨਫਰੰਸ ਕਰਕੇ 9 ਤਰੀਕ ਲਈ ਵੱਡਾ ਐਲਾਨ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਬੀਤੀ 13 ਫਰਵਰੀ ਨੂੰ ਸ਼ੰਭੂ, ਖਨੌਰੀ, ਡੱਬਵਾਲੀ ਅਤੇ ਰਤਨਪੁਰਾ ਬਾਰਡਰਾਂ ਤੇ ਕਿਸਾਨਾਂ ਦੇ ਮੋਰਚੇ ਲੱਗੇ ਹੋਏ ਹਨ। ਕਿਸਾਨ ਆਗੂਆਂ ਨੇ ਕਿਹਾ ਕਿ ਸਰਕਾਰ ਨੇ ਹਾਲ ਦੀ ਘੜੀ ਕਈ ਮੰਡੀਆਂ ਨੂੰ ਖਤਮ ਕਰਕੇ ਕਣਕ ਦੀ ਫਸਲ ਸਿੱਧਾ ਸਾਈਲਾਂ 'ਚ ਲੈ ਕੇ ਜਾਣ ਦਾ ਹੁਕਮ ਦਿੱਤਾ ਹੈ, ਜੋ ਪਿਛਲੇ ਦਰਵਾਜ਼ੇ ਤੋਂ ਤਿੰਨ ਖੇਤੀ ਕਾਨੂੰਨਾਂ ਨੂੰ ਦੁਬਾਰਾ ਲਾਗੂ ਕਰਨ ਦੇ ਬਰਾਬਰ ਹੈ। ਦੋਹਾਂ ਮੋਰਚਿਆਂ ਨੇ ਫੈਸਲਾ ਕੀਤਾ ਕਿ ਮੰਡੀਆਂ ਨੂੰ ਬਚਾਉਣ ਲਈ ਜੇਲ੍ਹ 'ਚ ਬੰਦ ਕਿਸਾਨਾਂ ਦੀ ਰਿਹਾਈ ਅਤੇ ਕਿਸਾਨੀ ਮੋਰਚਿਆਂ ਦੇ ਬਿਜਲੀ ਦੀ ਉਚਿਤ ਵਿਵਸਥਾ ਲਈ 7 ਅਪ੍ਰੈਲ ਨੂੰ ਜ਼ਿਲ੍ਹਾ ਪੱਧਰ ਤੇ ਜਲੂਸ ਕੱਢ ਕੇ ਭਾਜਪਾ ਦੇ ਪੁਤਲੇ ਸਾੜੇ ਜਾਣਗੇ। ਜੇਕਰ ਸਰਕਾਰ ਨੇ ਫਿਰ ਵੀ ਕਿਸਾਨਾਂ ਦੀ ਗੱਲ ਨਾ ਸੁਣੀ ਤਾਂ 9 ਅਪ੍ਰੈਲ ਨੂੰ ਸ਼ੰਭੂ ਬਾਰਡਰਾਂ ਤੇ ਰੇਲਵੇ ਟਰੈਕ ਨੂੰ ਜਾਮ ਕੀਤਾ ਜਾਵੇਗਾ ਤੇ ਆਉਣ ਵਾਲੇ ਦਿਨਾਂ ਵਿੱਚ ਰੇਲਾਂ ਰੋਕਣ ਲਈ ਸਥਾਨ ਵਧਾਏ ਜਾ ਸਕਦੇ ਹਨ।
ਮਾਨਯੋਗ ਮੁੱਖ ਮੰਤਰੀ bhagwant mann ਜੀ ਨੇ ਮੀਟਿੰਗ ਲਈ ਹੈ ਸੰਗਰੂਰ ਲੋਕ ਸਭਾ ਹਲਕੇ ਦੇ ਸਾਰੇ ਜੋ 9 ਦੇ 9 ਇਲੈਕਟਿਡ ਐਮਐਲਏਜ਼, ਮਿਨਿਸਟਰਸ ਸੀ ਉੱਥੋਂ, ਔਰ ਬਹੁਤ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਔਰ ਇਹੀ ਡਿਸਕਸ਼ਨ ਹੋਈ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ 2 ਸਾਲਾਂ ਦੇ ਵਿੱਚ ਉਹ ਕੰਮ ਕਰ ਵਿਖਾਏ ਜਿਹੜੇ ਪਿਛਲੇ 70 ਸਾਲਾਂ ਦੇ ਵਿੱਚ ਨਹੀਂ ਹੋਏ ਸੀਗੇ, ਉਹਨਾਂ ਨੂੰ ਕਿਸ ਤਰੀਕੇ ਨਾਲ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਲੋਕਾਂ ਤੱਕ ਲੈ ਕੇ ਜਾਣਾ ਹੈ। ਲੋਕਾਂ ਦੇ ਵਿੱਚ ਅੱਜ ਬਹੁਤ ਵੱਡੀ ਪੋਜ਼ਿਟਿਵਿਟੀ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਹੈਗੀ। ਸਿਰਫ ਘਰ ਘਰ ਤੱਕ ਮੈਸੇਜ ਪਹੁੰਚਾਉਣ ਦੀ ਗੱਲ ਹੈ ਔਰ ਉਸ ਤੋਂ ਇਲਾਵਾ ਕਿਸ ਤਰੀਕੇ ਨਾਲ ਉਸ ਤੋਂ ਬਾਅਦ ਡਿਵੈਲਪਮੈਂਟ ਕਰਨੀ ਹੈ ਸੰਗਰੂਰ ਲੋਕ ਸਭਾ ਹਲਕੇ ਦੀ ਔਰ ਪੂਰੇ ਪੰਜਾਬ ਦੀ। ਔਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ 2 ਸਾਲਾਂ ਦੇ ਵਿੱਚ ਕੰਮ ਹੋਏ ਨੇ ਔਰ ਅੱਜ ਜੇ ਕਿਤੇ ਥੋੜੀ ਬਹੁਤ ਵੀ ਅੜਚਨ ਆ ਰਹੀ ਹੈ ਤਾਂ ਸਿਰਫ ਕੇਂਦਰ ਸਰਕਾਰ ਵੱਲੋਂ ਆ ਰਹੀ ਹੈ। ਇਹੀ ਮੈਸੇਜ ਅਸੀਂ ਲੈ ਕੇ ਲੋਕਾਂ ਦੇ ਵਿੱਚ ਜਾਣਾ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ ਔਰ 13 ਦੇ 13 ਲੋਕ ਸਭਾ ਦੇ ਵਿੱਚ ਭੇਜ ਕੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਆਪਾਂ ਮਾਨ ਸਾਹਿਬ ਦੇ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰਨੇ ਨੇ ਤਾਂ ਕਿ ਜੋ ਗਾਹੇ ਬਗਾਹੇ ਕੇਂਦਰ ਸਰਕਾਰ, ਬੀਜੇਪੀ ਸਰਕਾਰ ਪੰਜਾਬ ਦੇ ਹੱਕਾਂ ਦੇ ਉੱਪਰ ਡਾਕਾ ਮਾਰਨ ਦੀ ਕੋਸ਼ਿਸ਼ ਕਰਦੀ ਹੈ, ਉਸ ਨੂੰ ਰੋਕਿਆ ਜਾ ਸਕੇ ਤੇ ਤਾਂ ਕਿ ਲੜ ਕੇ ਇਹ 13 ਦੇ 13 ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਔਰ ਰਾਜ ਸਭਾ ਦੇ, ਇਹ ਪੰਜਾਬ ਦੇ ਹੱਕ ਪੰਜਾਬ ਦੇ ਵਿੱਚ ਵਾਪਸ ਲੈ ਕੇ ਆਉਣ। ਇਹ ਇਸ ਮੀਟਿੰਗ ਦੇ ਉੱਪਰ ਡਿਸਕਸ਼ਨ ਹੋਈ ਹੈ। ਬੜੇ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਅੱਜ।
ਅਮਨ ਜੀ, ਸਿਟਿੰਗ ਐਮਪੀ ਸਿਮਰਨਜੀਤ ਸਿੰਘ ਮਾਨ ਮੁੜ ਤੋਂ ਸੰਗਰੂਰ ਤੋਂ ਚੋਣ ਲੜਦੇ ਹੋਏ ਨਜ਼ਰ ਆ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਇਸ ਸੀਟ ਦੇ ਉੱਪਰ ਜਿਹੜੀ ਫਾਈਟ ਹੈ, ਕਿਉਂਕਿ ਪਿਛਲੀ ਵਾਰ ਆਮ ਆਦਮੀ ਪਾਰਟੀ ਪਿਛੜਦੀ ਹੋਈ ਨਜ਼ਰ ਆਈ ਸੀ ਇਸ ਸੀਟ ਦੇ ਉੱਪਰ, ਲੇਕਿਨ ਹੁਣ ਕੀ ਕਹਿੰਦੇ ਨੇ ਇੱਥੋਂ ਦੇ ਰੁਝਾਨ?
ਦੇਖੋ, ਇਸ ਤਰ੍ਹਾਂ ਹੈ ਕਿ ਹਰ ਇਲੈਕਸ਼ਨ, ਹਰ ਜਦੋਂ ਵੀ ਚੋਣ ਹੁੰਦੀ ਹੈ, ਉਹਦਾ ਅਲੱਗ ਪਰਮਿਊਟੇਸ਼ਨ ਕੰਬੀਨੇਸ਼ਨ ਹੁੰਦੇ ਨੇ। ਪਿਛਲੀ ਵਾਰੀ ਹਾਲਾਤ ਕੁਝ ਹੋਰ ਸੀਗੇ ਔਰ ਪਿਛਲੀ ਵਾਰੀ ਸਾਰੀਆਂ ਹੀ ਪਾਰਟੀਆਂ ਨੇ ਇੱਕੋ ਹੀ ਤਹੀਆ ਕਰ ਲਿਆ ਸੀ, ਕਿਉਂਕਿ ਸਿਰਫ 3 ਮਹੀਨੇ ਹੋਈ ਸੀ ਉਦੋਂ ਸਾਡੀ ਸਰਕਾਰ ਬਣੀ ਨੂੰ, ਉਹਨਾਂ ਨੇ ਇੱਕੋ ਹੀ ਤਹੀਆ ਕਰ ਲਿਆ ਸੀਗਾ। ਬੀਜੇਪੀ ਦੀ ਆਪਾਂ ਗੱਲ ਕਰ ਲਈਏ, ਕਾਂਗਰਸ ਦੀ ਗੱਲ ਕਰ ਲਈਏ, ਅਕਾਲੀ ਦਲ ਦੀ ਗੱਲ ਕਰ ਲਈਏ, ਉਹਨਾਂ ਨੂੰ ਪਤਾ ਸੀ ਕਿ ਉਹ ਕਿਤੇ ਕਿਸੇ ਸੀਨ ਦੇ ਵਿੱਚ ਨਹੀਂ ਹੈਗੇ, ਜ਼ਮਾਨਤਾਂ ਉਹਨਾਂ ਦੀ ਜ਼ਬਤ ਹੋਣ ਜਾ ਰਹੀਆਂ ਸੀਗੀਆਂ। ਉਹਨਾਂ ਨੇ ਆਪ ਲੜਾਈ ਲੜਨ ਦੀ ਬਜਾਏ, ਆਪ ਦੀ ਜਿੱਤ ਦੀ ਲੜਾਈ ਲੜਨ ਦੀ ਬਜਾਏ, ਆਮ ਆਦਮੀ ਪਾਰਟੀ ਨੂੰ ਹਰਾਉਣ ਦੇ ਲਈ ਉਹ ਸਾਰੇ ਸਿਮਰਨਜੀਤ ਸਿੰਘ ਮਾਨ ਜੀ ਦੇ ਪਿੱਛੇ ਇਕੱਠੇ ਹੋ ਗਏ ਸੀਗੇ। ਪਰ ਮੈਂ ਸਮਝਦਾ ਕਿ ਇਹ ਇਲੈਕਸ਼ਨ ਹੈ ਜਿਹੜੀ, ਕਿਉਂਕਿ ਨੈਸ਼ਨਲ ਇਲੈਕਸ਼ਨ ਹੈ ਔਰ ਹਰ ਪਾਰਟੀ ਨੇ ਆਪੋ ਆਪਣੀ ਗੱਲ ਹੈ ਜਿਹੜੀ ਉਹ ਕਰਨੀ ਹੈ, ਤੇ ਇਸ ਵਾਰੀ ਉਹ ਗੱਲਬਾਤ ਕਿਤੇ ਨੇੜੇ ਤੇੜੇ ਵੀ ਤੁਹਾਨੂੰ ਸਿਮਰਨਜੀਤ ਸਿੰਘ ਮਾਨ ਜੀ ਦੀ ਨਜ਼ਰ ਨਹੀਂ ਆਏਗੀ।
ਇਸ ਵਾਰ ਬੀਜੇਪੀ ਪੰਜਾਬ ਨੂੰ ਕਾਫੀ ਫੋਕਸ ਕਰਦੀ ਨਜ਼ਰ ਆ ਰਹੀ ਹੈ। ਇਸ ਟਾਈਮ ਦੇ ਨਾਲ ਕਈ ਦੂਜੀ ਪਾਰਟੀਆਂ ਦੇ ਚਿਹਰੇ ਬੀਜੇਪੀ ਦੇ ਵਿੱਚ ਸ਼ਾਮਲ ਹੁੰਦੇ ਹੋਏ ਨਜ਼ਰ ਆਏ ਨੇ। ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਦੇ ਮੁਕਾਬਲੇ ਨੂੰ?
ਦੇਖੋ, ਇਸ ਤਰ੍ਹਾਂ ਕਿ ਚਾਹੇ ਬੀਜੇਪੀ ਦੇ ਵਿੱਚ ਕੁਝ ਲੋਕ ਆਪਦੇ ਨਿੱਜੀ ਹਿੱਤਾਂ ਨੂੰ ਮੁੱਖ ਰੱਖ ਕੇ ਵੱਖ-ਵੱਖ ਪਾਰਟੀਆਂ ਤੋਂ ਉਹਦੇ ਵਿੱਚ ਸ਼ਾਮਲ ਹੋ ਰਹੇ ਨੇ, ਪਰ ਮੈਂ ਸਮਝਦਾ ਕਿ ਜੋ ਪੰਜਾਬ ਨੂੰ ਸਮਰਪਿਤ ਲੋਕ, ਲੀਡਰ ਜਾਂ ਪਾਰਟੀਆਂ ਨੇ, ਉਹ ਇਹ ਗੱਲ ਬੜੀ ਚੰਗੀ ਤਰ੍ਹਾਂ ਸਮਝਦੇ ਨੇ ਕਿ ਜਿਸ ਤਰੀਕੇ ਦੇ ਨਾਲ ਬੀਜੇਪੀ ਦੀ ਕੇਂਦਰ ਸਰਕਾਰ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹੱਕ ਹਲਾਲ ਦਾ ਪੈਸਾ, ਚਾਹੇ ਉਹ ਆਰਡੀਐਫ ਦਾ, ਐਮਡੀਐਫ ਦਾ, ਐਨਐਚਐਮ ਦਾ, ਉਹ ਰੋਕ ਰੱਖਿਆ ਹੈ, ਜਿਸ ਤਰੀਕੇ ਦੇ ਨਾਲ ਪੰਜਾਬ ਦੀ ਕਿਸਾਨੀ ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਪਿਛਲੇ ਸਮੇਂ ਦੇ ਵਿੱਚ ਕੋਝੀਆਂ ਚਾਲਾਂ ਬੀਜੇਪੀ ਨੇ ਚੱਲੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਣਗੇ। ਬੀਜੇਪੀ ਦੇ ਸਾਰੇ ਕੈਂਡੀਡੇਟ ਮੈਂ ਸਮਝਦਾ ਕਿ ਸ਼ਾਇਦ ਜੇ ਆਪਣੀ ਜ਼ਮਾਨਤਾਂ ਵੀ ਬਚਾ ਲੈਣ ਤਾਂ ਵੱਡੀ ਗੱਲ ਹੈ।
ਜਿਨ੍ਹਾਂ ਨੇ ਪੰਜਾਬੀਆਂ ਦੇ ਪਿੱਠ 'ਚ ਛੁਰਾ ਖੋਪਿਆ ਹੈ ਹਰ ਮੁੱਦੇ 'ਚ, 80,000 ਕਰੋੜ ਦਾ ਕਰਜ਼ਾ ਸਾਡੇ ਪੰਜਾਬੀਆਂ ਦੇ ਉੱਤੇ ਚਾੜਤਾ, ਜਿਹੜਾ ਖਜ਼ਾਨੇ ਦਾ ਪੈਸਾ ਕੱਲੇ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਦੇਸ਼ ਭਰ 'ਚ ਝੂਠ ਕਿ ਪੰਜਾਬ 'ਚ ਭ੍ਰਿਸ਼ਟਾਚਾਰ ਖਤਮ, ਪੰਜਾਬ 'ਚ ਬਿਜਲੀ ਦੇ ਬਿੱਲ ਨਹੀਂ ਆਉਂਦੇ, ਪੰਜਾਬ 'ਚ ਮੁਆਵਜ਼ਾ ਮਿਲਦਾ ਹੈਗਾ, ਹਰ ਤਰ੍ਹਾਂ ਦਾ ਝੂਠ ਮਾਰਿਆ। ਲੇਕਿਨ ਮੈਂ ਸਮਝਦੀ ਹਾਂ ਸਭ ਤੋਂ ਵੱਡੇ ਧੋਖਾ, ਭਾਵੇਂ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ, ਭਾਵੇਂ ਬੱਚਿਆਂ ਨੂੰ ਨੌਕਰੀ ਬਾਹਰ ਦੇ ਬੱਚਿਆਂ ਨੂੰ ਦੇਤੇ, ਸਾਡੇ ਬੱਚਿਆਂ ਦੇ ਹੱਕ ਨੂੰ, ਭਾਵੇਂ ਬੀਬੀਆਂ ਨੂੰ 1000 ਰੁਪਇਆ ਨਹੀਂ ਦਿੱਤਾ, ਲੇਕਿਨ ਸਭ ਤੋਂ ਮਾੜੀ ਗੱਲ, ਜਿਹੜੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੀ ਹੈ, ਜਿਹੜੇ ਸ਼ਹੀਦ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਸ਼ਹੀਦਾਂ ਦੀ ਗੱਲ ਕਰਦੀ ਸੀ, ਜਿਨ੍ਹਾਂ ਨੇ ਦੇਸ਼ ਵਾਸਤੇ ਜਾਨ ਵਾਰਤੀ, ਸਾਡੇ 700 ਕਿਸਾਨਾਂ ਨੇ ਕਾਂਗਰਸੀਆਂ ਦੀ ਦੇਣ, ਕੈਪਟਨ ਅਮਰਿੰਦਰ ਸਿੰਘ ਜੀ ਨੇ ਕਾਲੇ ਕਾਨੂੰਨਾਂ ਦੇ ਨਾਲ ਕੇਂਦਰ ਦੇ ਨਾਲ ਰਲ ਮਿਲ ਕੇ ਉਹਨਾਂ ਨੂੰ ਹਾਮੀ ਦਿੱਤੀ ਸੀ ਤੇ ਸਾਡੇ ਕਿਸਾਨਾਂ ਨੂੰ ਰੋਲਤਾ, ਦਿੱਲੀ ਵੱਲ ਜਾਓ, ਦਿੱਲੀ ਦੀ ਬਰੂਹਾਂ 'ਚ ਬੈਠ ਕੇ ਤੁਸੀਂ ਆਪਦੇ ਕਾਲੇ ਕਾਨੂੰਨਾਂ ਖਿਲਾਫ ਲੜਾਈ ਲੜੋ, ਤੇ 1.5 ਸਾਲ ਉੱਥੇ ਬਰੂਹਾਂ 'ਚ ਬੈਠ ਕੇ ਸਾਡੇ ਕਿਸਾਨਾਂ ਨੇ ਆਪਣੀ ਜਾਨ ਸ਼ਹੀਦ ਕਰਤੀ ਤਿੰਨ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ। ਅੱਜ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿੰਨਾ ਵੱਡਾ ਧੋਖਾ ਇਸ ਆਮ ਆਦਮੀ ਪਾਰਟੀ ਨੇ ਸਾਡੇ ਨਾਲ ਕੀਤਾ। ਆਹ ਦੇਖੋ, 15 ਤਰੀਕ ਪਿਛਲੇ ਮਹੀਨੇ ਦੀ ਇੱਕ ਕਾਲਾ ਕਾਨੂੰਨ ਜਿਹੜਾ ਸੀਗਾ ਮੰਡੀਕਰਨ ਸਿਸਟਮ ਨੂੰ ਖਤਮ ਕਰਨ ਦਾ, ਉਹ ਕਾਨੂੰਨ ਨੋਟੀਫਿਕੇਸ਼ਨ ਕੱਢ ਕੇ ਇਸ ਪੰਜਾਬ ਸਰਕਾਰ ਨੇ 9 ਜ਼ਿਲ੍ਹਿਆਂ 'ਚ ਮਾਰਕੀਟ ਕਮੇਟੀਆਂ ਨੂੰ ਭੰਗ ਕਰਕੇ 11 ਪੂੰਜੀਪਤੀਆਂ ਦੇ ਨਾਂ ਤੇ, ਜਿਹਦੇ ਵਿੱਚ ਦੋ ਤਾਂ ਅਡਾਨੀ ਦੇ ਹੈਗੇ, 11 ਪੂੰਜੀਪਤੀਆਂ ਨੂੰ ਸਾਡੇ ਕਣਕ ਦੀ ਖਰੀਦ, ਸਟੋਰੇਜ, ਪ੍ਰੋਸੈਸਿੰਗ, ਸਾਰਾ ਠੇਕਾ ਕੰਮ ਸਾਰਾ ਉਹਨਾਂ ਪੂੰਜੀਪਤੀਆਂ ਨੂੰ ਦੇ ਕੇ 260 ਤੋਂ ਵੱਧ ਮੰਡੀਆਂ ਖਤਮ ਕਰਤੀਆਂ, ਮੰਡੀਕਰਨ ਮਾਰਕੀਟ ਕਮੇਟੀਆਂ ਖਤਮ ਕਰਤੀਆਂ ਤੇ ਇੱਕ ਇੱਕ ਕਾਲਾ ਕਾਨੂੰਨ ਜਿਹੜੇ ਦਿੱਲੀ ਤੋਂ ਲੜ ਕੇ ਵਾਪਸ ਕਰਾਏ ਸੀ, ਇਹਨੇ ਪੰਜਾਬ 'ਚ ਬੇਈਮਾਨ bhagwant mann ਤੇ ਝਾੜੂ ਪਾਰਟੀ ਨੇ ਪੰਜਾਬ 'ਚ ਲਾਗੂ ਕੀਤਾ 15 ਮਾਰਚ 'ਚ। ਇਸ ਮੁੱਦੇ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਜੋਰੋ ਸ਼ੋਰੋ ਨਾਲ ਜਦ ਚੱਕਿਆ ਤੇ ਕਿਸਾਨ ਯੂਨੀਅਨਾਂ ਨੇ ਸਾਰਿਆਂ ਨੇ ਇਹਨਾਂ ਨੂੰ ਧਮਕੀਆਂ ਦਿੱਤੀਆਂ ਤੇ ਫਿਰ ਨੋਟੀਫਿਕੇਸ਼ਨ ਕੱਲ ਕਹਿੰਦੇ ਨੇ ਕੱਢਿਆ ਕਿ ਯੂ ਟਰਨ ਲੈ ਕੇ ਵਾਪਸ ਲੈ ਲਿਆ, ਲੇਕਿਨ ਆਪਣੀ ਮਨਸ਼ਾ ਤਾਂ ਸਾਫ਼ ਕਰਤੀ ਨਾ। ਜੇ ਅਕਾਲੀ ਦਲ ਚੁੱਪ ਬੈਠਿਆ ਰਹਿੰਦਾ, ਫਿਰ ਇਹ ਕਾਨੂੰਨ ਤਾਂ ਇਹਨਾਂ ਨੇ ਲਾਗੂ ਕਰ ਦਿੱਤੇ ਜਿਹਦੇ ਵਾਸਤੇ ਸਾਡੇ ਕਿਸਾਨਾਂ ਨੇ ਆਪਣੀ ਜਾਨਾਂ ਵਾਰਤੀਆਂ। ਇਸ ਤੋਂ ਵੱਡਾ ਧੋਖਾ ਪੰਜਾਬੀਆਂ ਤੇ ਕਿਸਾਨਾਂ ਦੇ ਨਾਲ ਕੀ ਹੋ ਸਕਦਾ ਹੈ? ਸਾਡੇ ਪਾਣੀ ਜਾ ਕੇ ਹਰਿਆਣੇ 'ਚ ਕਹਿੰਦੇ ਗਾਰੰਟੀ ਬਣਾ ਦਿਓ, ਉੱਥੇ ਸਰਕਾਰ ਪੰਜਾਬ ਦਾ ਪਾਣੀ ਪਹੁੰਚਾ ਦਾਂਗੇ। ਅਦਾਲਤਾਂ 'ਚ ਸਾਡੇ ਕੇਸ ਕਮਜ਼ੋਰ ਕਰਾਤੇ, ਸਾਡੇ ਰਾਜਧਾਨੀ ਦੇ ਜ਼ਮੀਨ ਹਰਿਆਣੇ ਨੂੰ ਦੇ ਦਿੱਤੀ, ਸਾਰੇ ਮੈਂਬਰ ਆਫ ਪਾਰਲੀਮੈਂਟ ਬਾਹਰ ਦੇ ਹੋ ਗਏ, ਜਿੰਨੇ ਵੀਸੀ ਲੱਗਦੇ ਨੇ ਉਹ ਬਾਹਰ ਦੇ ਹੋ ਗਏ, ਬੀਬੀਐਮਬੀ ਦਾ ਮੈਂਬਰ ਚਲੇਗਾ। ਹਰ ਪੱਖੋਂ ਪਹਿਲੇ ਕੇਜਰੀਵਾਲ ਨੂੰ ਚਮਕਾਉਣ, ਹੁਣ ਕੇਂਦਰ ਦਾ ਏਜੰਡਾ, ਕੇਜਰੀਵਾਲ ਜੇਲ੍ਹ ਚਲੇ ਗਿਆ ਤਾਂ ਹੁਣ ਕੇਂਦਰ ਦਾ ਏਜੰਡਾ ਵਿੱਚ ਆ ਗਿਆ। ਮੈਂ ਜਾਨਣਾ ਚਾਹੁੰਦੀ ਹਾਂ ਇਹਨਾਂ ਪੂੰਜੀਪਤੀਆਂ ਤੋਂ ਕਿੰਨੇ ਕਰੋੜ ਰੁਪਏ ਦੇ ਇਹਨਾਂ ਨੇ ਇੰਨੇ ਜਿਹੜੇ ਸਾਈਲੋ ਬਣਾਏ ਨੇ ਕਰੋੜਾਂ ਰੁਪਏ ਲਗਾ ਕੇ, ਇਹ ਕਾਂਗਰਸ ਤੇ ਆਮ ਆਦਮੀ ਦੇ ਨਾਲ ਸਹਿਮਤੀ ਤੇ ਬਿਨਾਂ ਤੋਂ ਨਹੀਂ ਲਗਾਤੇ ਹੋਣੇ ਪੈਸੇ। ਕਿੰਨੇ ਪੈਸਿਆਂ ਦਾ ਲੈਣ ਦੇਣ ਹੋਇਆ ਜਿਹਦੇ ਕਰਕੇ ਆਹ ਮਨਜ਼ੂਰੀ ਉਹਨਾਂ ਨੂੰ ਦਿੱਤੀ ਗਈ? ਇਹਦਾ ਜਵਾਬ ਤਾਂ ਦੇਣਾ ਹੀ ਪਊਗਾ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦੀ ਹਾਂ, ਜਿੰਨਾ ਮਰਜ਼ੀ ਝੂਠ ਮਾਰ ਕੇ ਯੂ ਟਰਨ ਲੈ ਲੈਣ, ਲੇਕਿਨ ਮਨਸ਼ਾ ਜਿਹੜੀ ਇਹਨਾਂ ਦੀ ਸੀ ਪੂੰਜੀਪਤੀਆਂ ਨੂੰ ਪੰਜਾਬ ਦੇ ਕਿਸਾਨਾਂ ਦੀ ਜ਼ਮੀਨਾਂ 'ਚ ਉਹਨਾਂ ਨੂੰ ਨੌਕਰ ਬਣਾਉਣ ਦਾ, ਜਿਸ ਦਾ ਖਦਸ਼ਾ ਸਾਨੂੰ ਸੀਗਾ, ਉਹ ਕੇਂਦਰ ਤੋਂ ਵਾਪਸ ਕਰਾਤਾ। ਤੁਹਾਡੇ ਆਪਣੇ bhagwant mann ਨੇ ਪੰਜਾਬ 'ਚ ਲਾਗੂ ਕਰਕੇ ਤੁਹਾਨੂੰ ਦਿਖਾਤਾ।
ਡੈਮੋਕ੍ਰੇਸੀ ਹੈ, ਰਾਜਨੀਤੀ ਹੈ, ਕੋਈ ਕਿੱਧਰ ਜਾਂਦਾ ਹੈ, ਕੋਈ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ। ਪਰ ਜਾਂਦਾ ਕਿਸੇ ਪੈਸੇ ਦੇ ਲਾਲਚ ਕਰਕੇ ਹੈ ਜਾਂ ਈਡੀ ਸੀਬੀਆਈ ਤੋਂ ਡਰ ਕੇ ਜਾਂਦਾ, ਮਾਇਨੇ ਉਹ ਰੱਖਦਾ ਹਨਾ। ਬਾਕੀ ਤੁਸੀਂ ਵਿਸ਼ਵਾਸ ਕਰਨ ਵਾਲੇ ਦੀ ਗਲਤੀ ਨਹੀਂ ਹੁੰਦੀ, ਵਿਸ਼ਵਾਸ ਤੋੜਨ ਵਾਲੇ ਦੀ ਜਿਹੜੀ ਗਲਤੀ ਆ ਹੁੰਦੀ ਆ। ਬਾਕੀ ਅਸੀਂ ਆਪਣੇ ਵੱਲੋਂ ਜਿਹੜੇ ਆ ਚੰਗੇ ਉਮੀਦਵਾਰ, ਸਾਰੇ ਜਿਹੜੇ ਲੋਕਾਂ ਦੀ ਪਸੰਦ ਨੇ, ਉਹ ਉਮੀਦਵਾਰ ਜਿਹੜੇ ਆ ਚੋਣਾਂ ਦੇ ਵਿੱਚ ਉਤਾਰੇ ਆ ਤੇ ਲੋਕ ਸਾਨੂੰ ਪੂਰੀ ਉਮੀਦ ਹੈ ਕਿ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜਾ ਫਤਵਾ ਉਹ ਸੁਣਾਉਣ। ਦੇਖੋ ਜੀ, ਜਿਹੜੇ ਕਸੂਰਵਾਰ ਹੈ ਉਹਨਾਂ ਤੇ ਜਿਹੜੀ ਕਾਰਵਾਈ ਹੈ ਉਹ ਹੋ ਰਹੀ ਹੈ ਤੇ ਬਾਕੀ ਇਹ ਤਾਂ ਹੈ ਨਹੀਂ ਵੀ ਉਹ ਕੋਈ ਜਿਹੜੀ ਸ਼ਰਾਬ ਹੈ ਉਹ ਕਿਸੇ ਫੈਕਟਰੀ 'ਚੋਂ ਬਣ ਕੇ ਆਈ ਸੀ ਜਾਂ ਵੀ ਭਾਈ ਉਹ ਕਿਸੇ ਸਰਕਾਰ ਦੇ ਠੇਕੇ ਤੋਂ ਆਈ ਸੀ। ਪਰ ਜਿਹੜੇ ਕੋਈ ਵੀ ਕਸੂਰਵਾਰ ਨੇ, ਕਿਤੇ ਵੀ ਪੰਜਾਬ 'ਚ ਕੋਈ ਇਲੀਗਲ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰ ਰਿਹਾ, ਉਹਦੇ ਨਾਲ ਚਾਹੇ ਕਿਸ ਦਾ ਜਾਨੀ ਨੁਕਸਾਨ ਹੋਇਆ ਚਾਹੇ ਨਹੀਂ, ਸਾਡੇ ਜਿੱਥੇ ਵੀ ਧਿਆਨ ਚ ਆਉਂਦਾ ਉਹਦੇ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਹੋਊਗੀ। ਕੋਈ ਇੱਥੇ ਆਰਗੇਨਾਈਜ਼ਡ ਇਲੀਗਲ ਜਿਹੜੀ ਸ਼ਰਾਬ ਦੀ ਤਸਕਰੀ ਸਾਡੀ ਸਰਕਾਰ 'ਚ ਨਹੀਂ ਹੁੰਦੀ ਜੋ ਪਿਛਲੀਆਂ ਸਰਕਾਰਾਂ ਦੇ ਵਿੱਚ ਹੋ ਰਹੀ ਹੈ। ਇਹਦਾ ਇਸ ਤੋਂ ਹੀ ਪਤਾ ਲੱਗਦਾ ਜਿਹੜਾ ਸਰਕਾਰ ਦਾ ਰੈਵਨਿਊ ਵਧਿਆ, ਕਿਉਂਕਿ ਪਿਛਲੇ ਸਮੇਂ 'ਚ ਆਰਗੇਨਾਈਜ਼ਡ ਇਲੀਗਲ ਜਿਹੜੀ ਸ਼ਰਾਬ ਦੀ ਜਿਹੜੀ ਤਸਕਰੀ ਹੁੰਦੀ ਸੀ, ਜਿਹਦੇ ਕਰਕੇ ਸਰਕਾਰ ਦਾ ਰੈਵਨਿਊ ਨਹੀਂ ਸੀ ਵੱਧਦਾ। ਇਹ ਜੇ 4000 ਕਰੋੜ ਰੁਪਈਆ ਚੀਮਾ ਸਾਹਿਬ ਖੜੇ ਆ, ਜੇ ਸਰਕਾਰ ਦੇ ਖਜ਼ਾਨੇ 'ਚ ਆਇਆ, ਇਹ ਉਹੀ ਆਇਆ ਵੀ ਜਿਹੜਾ ਅੱਗੇ 2 ਨੰਬਰ ਦੇ ਜਿਹੜੇ ਧੰਦੇ ਕਰਦੇ ਸੀ ਉਹਨਾਂ ਦੀਆਂ ਜੇਬਾਂ 'ਚ ਜਾਂਦਾ ਸੀ। ਹੁਣ ਕਿਤੇ ਕੋਈ ਇੱਕਾ ਦੁੱਕਾ ਇਦਾਂ ਦੇ ਲੋਕ ਸ਼ਰਾਰਤੀ ਜਿਹੜੇ ਹੁੰਦੇ ਆ ਤੇ ਉਹਨਾਂ ਨੂੰ ਜਾਂ ਤਾਂ ਇਹ ਕਹੋ ਵੀ ਅਸੀਂ ਕਿਸੇ ਨੂੰ ਪ੍ਰੋਟੈਕਟ ਕਰਦੇ ਹੋਈਏ, ਅਸੀਂ ਕੋਈ ਕਿਸੇ ਦੀ ਕੋਈ ਲਿਹਾਜ਼ ਨਹੀਂ, ਜਿਹੜੇ ਵੀ ਲੋਕ ਕਸੂਰਵਾਰ ਉਹਨਾਂ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਸਰਕਾਰ ਕਰ।